ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hindxpress TV ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਅਡੋਲ। 1 ਜੂਨ 2025 ਤੋਂ ਦੇਸ਼ ਭਰ ਦੇ ਵਿੱਚ ਕੁਝ ਮਹੱਤਵਪੂਰਨ ਨਿਯਮ ਬਦਲੇ ਜਾ ਰਹੇ ਨੇ, ਚਾਹੇ ਉਹ LPG ਦੀ ਕੀਮਤ ਹੋਵੇ, ਚਾਹੇ ਬੈਂਕ FD ਤੇ ਵਿਆਜ ਹੋਵੇ, ਜਾਂ ਫਿਰ ATM ਤੋਂ ਪੈਸੇ ਕਢਵਾਉਣ ਦਾ ਤਰੀਕਾ ਹੋਵੇ, ਜਾਂ ਫਿਰ ਕ੍ਰੈਡਿਟ ਕਾਰਡ ਦੀ ਵਰਤੋਂ, ਸਭ ਕੁਝ ਬਦਲਣ ਵਾਲਾ ਹੈ। ਅਜਿਹੀ ਸਥਿਤੀ ਦੇ ਵਿੱਚ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਕਿਹੜੇ ਬਦਲਾਅ ਸਿੱਧੇ ਤੌਰ ਤੇ ਤੁਹਾਡੇ ਰੋਜ਼ਾਨਾ ਜੀਵਨ ਅਤੇ ਖਰਚਿਆਂ ਨੂੰ ਪ੍ਰਭਾਵਿਤ ਕਰ ਸਕਦੇ ਨੇ। EPFO ਯਾਨੀ ਕਿ ਕਰਮਚਾਰੀ ਭਵਿੱਖ ਨਿਧੀ ਸੰਗਠਨ ਹੁਣ ਇੱਕ ਨਵਾਂ ਸੰਸਕਰਣ 3.0 ਲਿਆਉਣ ਜਾ ਰਿਹਾ ਹੈ। ਇਸ ਤੋਂ ਬਾਅਦ PF ਦੇ ਨਾਲ ਸੰਬੰਧਿਤ ਸੇਵਾਵਾਂ ਪਹਿਲਾਂ ਦੇ ਨਾਲੋਂ ਕਿਤੇ ਜ਼ਿਆਦਾ ਡਿਜੀਟਲ ਅਤੇ ਆਸਾਨ ਹੋ ਜਾਣਗੀਆਂ। ਹੁਣ ATM ਦੇ ਵਰਗੇ ਕਾਰਡਾਂ ਦੇ ਰਾਹੀਂ ਸਿੱਧੀ ਨਿਕਾਸੀ ਸੰਭਵ ਹੋ ਸਕਦੀ ਹੈ। ਨਾਲ ਹੀ ਦਾਅਵੇ ਕਰਨ ਅਤੇ ਡੇਟਾ ਨੂੰ ਅਪਡੇਟ ਕਰਨ ਦਾ ਕੰਮ ਵੀ ਤੇਜ਼ੀ ਦੇ ਨਾਲ ਕੀਤਾ ਜਾਵੇਗਾ। 1 ਜੂਨ ਤੋਂ ਕ੍ਰੈਡਿਟ ਕਾਰਡਾਂ ਦੀ ਵਰਤੋਂ ਕਰਨ ਵਾਲਿਆਂ ਲਈ ਨਿਯਮ ਸਖਤ ਹੋ ਸਕਦੇ ਨੇ। ਜੇਕਰ ਤੁਹਾਡਾ ਆਟੋ ਡੈਬਿਟ ਅਸਫਲ ਹੋ ਜਾਂਦਾ ਹੈ ਤਾਂ 2% ਤੱਕ ਦਾ ਜੁਰਮਾਨਾ ਲਗਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਉਪਭੋਗਤਾ ਬਿੱਲਾਂ ਤੇ ਈਂਧਣ ਵਰਗੇ ਲੈਣ ਦੇਣ ਤੇ ਵਾਧੂ ਖਰਚੇ ਅਤੇ ਅੰਤਰਰਾਸ਼ਟਰੀ ਭੁਗਤਾਨਾਂ ਦੇ ਵਾਧੂ ਜਿਹੜੀਆਂ ਫੀਸਾਂ ਦੀ ਸੰਭਾਵਨਾ ਹੈ। ਰਿਵਾਰਡ ਪੁਆਇੰਟ ਯੋਜਨਾ ਨੂੰ ਵੀ ਬਦਲਿਆ ਜਾ ਸਕਦਾ ਹੈ। ਜੂਨ ਦੀ ਸ਼ੁਰੂਆਤ ਤੋਂ ATM ਲੈਣ ਦੇਣ ਤੇ ਇੱਕ ਨਵਾਂ ਫੀਸ ਢਾਂਚਾ ਵੀ ਲਾਗੂ ਹੋ ਸਕਦਾ ਹੈ। ਇਸ ਦਾ ਮਤਲਬ ਇਹ ਆ ਕਿ ਸੀਮਤ ਮੁਫਤ ਲੈਣ ਦੇਣ ਤੋਂ ਬਾਅਦ ਹੁਣ ਤੁਹਾਨੂੰ ਵਧੇਰੇ ਪੈਸੇ ਕਢਵਾਉਣ ਜਾਂ ਫਿਰ ਵਧੇਰੇ ਵਾਰ ਕਢਵਾਉਣ ਦੇ ਲਈ ਵਧੇਰੇ ਖਰਚ ਦੇਣੇ ਪੈ ਸਕਦੇ ਨੇ। LPG cylinder ਦੀਆਂ ਕੀਮਤਾਂ ਦੀ ਸਮੀਖਿਆ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਕੀਤੀ ਜਾਂਦੀ ਹੈ। ਸੋ ਅਜਿਹੀ ਸਥਿਤੀ ਦੇ ਵਿੱਚ 1 ਜੂਨ ਨੂੰ ਸਿਲੰਡਰ ਦੀ ਕੀਮਤ ਦੇ ਵਿੱਚ ਵਾਧਾ ਜਾਂ ਫਿਰ ਕਮੀ ਹੋ ਸਕਦੀ ਹੈ। ਇਹ ਤਬਦੀਲੀ ਸਿੱਧੇ ਤੌਰ ਤੇ ਤੁਹਾਡੇ ਰਸੋਈ ਦੇ ਬਜਟ ਨੂੰ ਪ੍ਰਭਾਵਿਤ ਕਰੇਗੀ। ਇਹਨਾਂ ਤਬਦੀਲੀਆਂ ਦਾ ਪ੍ਰਭਾਵ ਬਚਤ, ਖਰਚਿਆਂ ਤੇ ਨਿਵੇਸ਼ਾਂ ਤੇ ਸਪਸ਼ਟ ਤੌਰ ਤੇ ਦਿਖਾਈ ਦੇਣ ਵਾਲਾ ਹੈ। ਸੋ ਅਜਿਹੀ ਸਥਿਤੀ ਦੇ ਵਿੱਚ ਹੁਣ ਤੋਂ ਯੋਜਨਾ ਬਣਾਓ, ਆਪਣੀ PF ਖਾਤੇ ਦੀ ਜਾਣਕਾਰੀ ਅਪਡੇਟ ਕਰੋ, ਕ੍ਰੈਡਿਟ ਕਾਰਡ ਤੇ ਬਕਾਇਆ ਸਮੇਂ ਸਿਰ ਅਦਾ ਕਰੋ, ATM ਤੋਂ ਨਕਦੀ ਕਢਵਾਉਣ ਦੀ ਆਦਤ ਵੱਲ ਧਿਆਨ ਦਿਓ, LPG ਦਰਾਂ ਤੇ ਨਜ਼ਰ ਰੱਖੋ ਤੇ FD ਦੇ ਵਿੱਚ ਨਿਵੇਸ਼ ਕਰਨ ਤੋਂ ਪਹਿਲਾਂ ਵਿਆਜ ਦਰਾਂ ਦੀ ਤੁਲਨਾ ਕਰੋ। ਸੋ ਜੇ ਹੋਰ ਅਪਡੇਟਸ ਜਾਣਨ ਦੇ ਲਈ ਤੁਸੀਂ ਜੁੜੇ ਰਹੋ Hindxpress TV ਦੇ ਨਾਲ।